ਬੜੇ ਪਰਿਵਾਰ ਨੇ, ਅਸੀਂ ਦਿੱਲੀ ਜਾਂਦੇ ਹਾਂ, ਉਹਨਾਂ ਪਰਿਵਾਰਾਂ ਨੂੰ ਮਿਲਦੇ ਹਾਂ, ਲੋਕ ਪੰਜਾਬ ਦਾ ਨਾਂ ਸੁਣ ਕੇ ਡਰ ਜਾਂਦੇ ਆ। ਇੰਨਾ ਕੁ ਉਹਨਾਂ ਦੇ ਅੰਦਰ ਦਰਦ ਆ, ਉਹ ਕਿਤੇ ਨਾ ਕਿਤੇ ਇਹ ਸਮਝਦੇ ਆ ਕਿ ਪੰਜਾਬ ਵਾਲਿਆਂ ਕਰਕੇ ਸਾਡੇ ਨਾਲ ਹੋਇਆ, ਅਸੀਂ ਤਾਂ ਚਾਹੁੰਦੇ ਨਹੀਂ ਸੀ। ਅਸੀਂ ਤਾਂ 15 ਅਗਸਤ ਤੇ ਵੀ ਪਰੇਡ ਦੇਖਣ ਜਾਣੀ, ਅਸੀਂ 26 ਜਨਵਰੀ ਤੇ ਵੀ ਪਰੇਡ ਦੇਖਣ ਜਾਣੀ, ਅਸੀਂ ਤਾਂ ਆਪਣੇ ਘਰ ਤਿਰੰਗਾ ਲਾਉਣਾ,
ਭਾਰਤ ਮਾਤਾ ਦੀ ਜੈ ਤਾਂ ਸਾਰੇ
ਅਸੀਂ ਨਾਅਰੇ ਲਾਉਣੇ ਤੇ ਸਾਡੇ ਗਲਾਂ 'ਚ ਟਾਇਰ ਪਾ ਦਿੱਤੇ। ਪਾਏ ਵੀ ਕਿੰਨੇ, ਕੋਈ ਬਾਹਰੋਂ ਨਹੀਂ ਆਇਆ, ਕੋਈ ਧੋਬੀ ਹੈ, ਕੋਈ ਜੁੱਤੀਆਂ ਪਾਲਸ਼ ਕਰਨ ਵਾਲਾ, ਕੋਈ ਨਾਲ ਟੈਕਸੀ ਚਲਾ ਰਿਹਾ, ਕਿਸੇ ਨਾਲ ਕਾਰੋਬਾਰ ਸਾਂਝਾ, ਕੋਈ ਉਹਨਾਂ ਦੀ ਦੁਕਾਨ ਤੇ ਕੰਮ ਕਰ ਰਿਹਾ ਤੇ ਉਹੀ ਛੁਰਾ ਲੈ ਕੇ ਆ ਗਿਆ ਮਾਰਨ ਵਾਸਤੇ, ਕੋਈ ਘਰ ਦੇ ਬਾਹਰ ਸਾਈਕਲ ਦੀ ਦੁਕਾਨ ਚਲਾ ਰਿਹਾ, ਉਹੀ ਮਾਰਨ ਵਾਸਤੇ ਆ ਗਿਆ।
ਕੋਈ ਉਹ ਵੀ ਸੀ ਜਿਹੜਾ ਸਿੱਖਾਂ ਦੇ ਬੱਚਿਆਂ ਨੂੰ ਸਾਂਭ ਵੀ ਰਿਹਾ ਸੀ, ਇਦਾਂ ਦੇ ਵੀ ਹੈਗੇ ਸੀ ਹਿੰਦੂ
ਇਸ ਤਰ੍ਹਾਂ ਦੇ ਵੀ ਕਈ ਕਿੱਸੇ ਹੈ। ਉਹਨਾਂ ਕਿੱਸਿਆਂ ਨੂੰ ਸੁਣਦੇ ਹਾਂ ਤੇ ਮਨ ਬੜਾ ਭਾਰਾ ਹੋ ਜਾਂਦਾ, ਕਿਉਂ ਇਹ ਆਮ ਲੋਕ ਕਿਉਂ ਮਾਰਨ ਲਈ ਉਤਾਵਲੇ ਹੋ ਗਏ? ਅਸੀਂ ਲੀਡਰਾਂ ਨੇ ਤੇ ਮਾਰਿਆ ਮਾਰਿਆ, ਆਮ ਲੋਕ ਕਿਉਂ ਹੋ ਗਏ? ਘਰਾਂ ਤੇ ਕਬਜ਼ੇ ਕਰਨ ਵਾਸਤੇ, ਪ੍ਰਾਪਰਟੀਆਂ ਤੇ ਕਬਜ਼ੇ ਕਰਨ ਵਾਸਤੇ, ਧੀਆਂ ਭੈਣਾਂ ਦੀ ਬੇਪਤੀ ਕਰਨ ਵਾਸਤੇ ਵੀ ਬੰਦਿਆਂ ਨੇ ਇਹੋ ਜਿਹੀ ਦਰਿੰਦਗੀ ਵਿਖਾਈ।